Aaj da Purusharth, ਪਰਮ ਸ਼ਾਂਤੀ। ਦੇਖੋ ਬੱਚੇ, ਬਾਪ ਨੇ ਤਾਂ ਤੁਹਾਨੂੰ ਤੁਹਾਡੇ ਅਸਲੀ ਰੂਪ ਦੀ ਸਮ੍ਰਿਤੀ ਦਵਾਈ ਹੈ ਕਿ ਤੁਸੀਂ ਆਦਿ ਰਤਨ ਹੋ, ਅਰਥਾਤ ਇਸ ਡਰਾਮਾ ਦੇ ਮੁੱਖ ਹੀਰੋ ਅਤੇ ਹੀਰੋਇਨ ਹੋ। ਤਾਂ ਤੁਸੀਂ ਵੀ ਆਪਣੇ ਆਪ ਨੂੰ ਇੰਨਾ ਹੀ ਉੱਚਾ ਸਮਝੋ, ਅਰਥਾਤ ਉਸੀ ਯਾਦ ਵਿੱਚ ਟਿਕੇ ਰਹੋ। ਆਪਣੇ ਪ੍ਰਤੀ ਅਤੇ ਹੋਰ ਆਤਮਾ ਪ੍ਰਤੀ ਰਿਗਾਰਡਸ ਰੱਖੋ। ਦੇਖੋ ਬੱਚੇ, ਇਹ ਅੰਤ ਦਾ ਸਮੇਂ ਚੱਲ ਰਹਾ ਹੈ, ਜਦ ਕਿ ਬਾਪ ਆਪ ਇੱਕ ਸੈਂਪਲ ਬਣ ਕੇ ਪੂਰੇ ਸੰਸਾਰ ਦੇ ਸਾਹਮਣੇ ਪ੍ਰਗਟ ਹੋਵੇਗਾ, ਤਾਂ ਉਸੀ ਈਸ਼ਵਰੀ ਪਰਿਵਾਰ ਦੀ ਹਰ ਇੱਕ ਆਤਮਾ ਵਿਸ਼ੇਸ਼ ਹੋਵੇਗੀ ਨਾ। ਤੁਹਾਡੀ ਬਿਰਤੀ ਅਤੇ ਦ੍ਰਿਸ਼ਟੀ ਸੰਬੰਧ ਸੰਪਰਕਾਂ ਵਿੱਚ ਆਉਣ ਵਾਲੀ ਸਭੀ ਆਤਮਾਵਾਂ ਦੇ ਲਈ ਓਨੀ ਹੀ ਉੱਚੀ ਹੋਣੀ ਚਾਹੀਦੀ ਹੈ। ਇਸੇ ਲਈ ਹੁਣ ਬਾਪ ਦੀ ਸ਼੍ਰੀਮਤ ਅਨੁਸਾਰ ਪਹਿਲਾਂ ਆਪਣੀ ਬਿਰਤੀ ਬਦਲੋ, ਫਿਰ ਦ੍ਰਿਸ਼ਟੀ ਤੇ ਫਿਰ ਕਿਰਤੀ। ਜਿੰਨੀ ਉੱਚੀ ਦ੍ਰਿਸ਼ਟੀ, ਬਿਰਤੀ ਅਤੇ ਕਿਰਤੀ ਹੋਵੇਗੀ ਨਾ ਆਪਣੇ ਉੱਤੇ ਅਤੇ ਹੋਰ ਆਤਮਾ ਉੱਤੇ, ਓਨੀ ਹੀ ਜਲਦੀ ਤੁਸੀਂ ਆਪਣੇ ਅਸਲੀ ਪੋਜੀਸ਼ਨ ਤੇ ਪਹੁੰਚ ਜਾਓਗੇ ਅਤੇ ਸੰਸਾਰ ਅੱਗੇ ਪ੍ਰਗਟ ਹੋ ਜਾਓਗੇ। ਬੱਚੇ, ਇਹ ਜੋ ਅੰਤਮ ਤੋਂ ਵੀ ਅੰਤਮ ਸਮੇਂ ਚੱਲ ਰਹਾ ਹੈ, ਜੋ ਕਿ ਸ਼ਿਵ ਬਾਬਾ ਦੇ ਘਰ ਜਾਣ ਦਾ ਸਮੇਂ ਹੈ, ਤਾਂ ਬਾਪ ਵੀ ਆਪਣੇ ਬੱਚਿਆਂ ਨੂੰ ਡਰਾਮੇ ਦਾ ਸਾਰਾ ਸੱਚ ਦੱਸ ਕੇ, ਉਹਨਾਂ ਦੀ ਮੰਜ਼ਿਲ ਤੇ ਪਹੁੰਚਾ ਕੇ, ਉਹਨਾਂ ਦੀਆਂ ਸਾਰੀਆਂ ਸਥੂਲ ਤੇ ਸੂਖਸ਼ਮ ਇੱਛਾਵਾਂ ਨੂੰ ਪੂਰੀਆਂ ਕਰਕੇ, ਅਰਥਾਤ ਆਪਣਾ 100% ਕਰਤੱਵ ਨੂੰ ਪੂਰਾ ਕਰਕੇ ਫਿਰ ਬਾਪ ਘਰ ਜਾਵੇਗਾ। ਤਾਂ ਤੁਸੀਂ ਵੀ ਬਾਪ ਦੇ ਨਾਲ ਨਾਲ ਆਪਣੇ ਉੱਤੇ 100% ਨਿਸ਼ਚੈ ਰੱਖੋ ਕਿ ਮੈਂ ਹੀ ਹਾਂ। ਬੱਚੇ, ਆਪਣੇ ਸਾਰੇ ਸੰਕਲਪ, ਵਿਚਾਰ ਸਾਰੇ ਬਾਪ ਨੂੰ ਸਮਰਪਣ ਕਰ ਦਿਓ। ਜਿਵੇਂ ਮੈਂ ਕਹਾਂ ਤਿਵੇਂ ਕਰਦੇ ਜਾਓ, ਫਿਰ ਤੁਹਾਡੀ ਸੰਪੰਨ ਅਵਸਥਾ ਆਪ ਹੀ ਆ ਜਾਵੇਗੀ। ਜਿਵੇਂ ਕਿ ਇੱਕ ਪਜ਼ਲ ਵਿੱਚ ਕਈ ਰਾਹ ਹੁੰਦੇ ਹਨ, ਪਰ ਬਾਹਰ ਨਿਕਲਣ ਦਾ ਰਸਤਾ ਤਾਂ ਇੱਕ ਹੀ ਹੁੰਦਾ ਹੈ ਨਾ। ਅਸੀਂ ਜਿਸ ਰਸਤੇ ਤੇ ਜਾ ਰਹੇ ਹਾਂ, ਉਹ ਸੰਕਲਪੋਂ ਦੀ ਯਾਤਰਾ ਹੈ, ਪਰੰਤੂ ਠੀਕ ਰਸਤਾ ਨਾ ਜਾਣਨ ਦੇ ਕਰਕੇ ਕਦੀ ਕੋਈ, ਕਦੀ ਕੋਈ ਸੰਕਲਪ ਕਰਦੇ ਰਹਿੰਦੇ ਹਾਂ। ਪਰ ਬਾਪ ਜੋ ਤ੍ਰਿਕਾਲਦਰਸ਼ੀ ਹੈ, ਉਹ ਜੋ ਸੰਕਲਪ ਕਹੇ ਉਹੀ ਕਰਦੇ ਜਾਓ, ਤਾਂ ਮੰਜ਼ਿਲ ਤੱਕ ਪਹੁੰਚਣਾ ਆਸਾਨ ਅਤੇ ਤੇਜ਼ ਹੋ ਜਾਵੇਗਾ। ਜੇ ਵਿਚਕਾਰ ਵਿੱਚ ਆਪਣੇ ਮਨ ਅਤੇ ਬੁੱਧੀ ਨੂੰ ਲਗਾਇਆ, ਤਾਂ ਰਸਤੇ ਤੋਂ ਭਟਕ ਜਾਓਗੇ। ਇਸ ਲਈ ਬਾਪ ਉੱਤੇ 100% ਨਿਸ਼ਚੇ ਰੱਖੋ, ਉਹਨਾਂ ਦੀ ਸ਼੍ਰੀਮਤ ਅਨੁਸਾਰ ਆਪਣੇ ਸੰਕਲਪ ਚਲਾਓ, ਫਿਰ ਦੇਖੋ ਕਮਾਲ ਉੱਤੇ ਕਮਾਲ ਹੋਵੇਗੀ। ਜਦ ਮੰਜ਼ਿਲ ਤੇ ਪਹੁੰਚੋਗੇ ਤਾਂ ਤੁਹਾਨੂੰ ਲੱਗੇਗਾ ਕਿ ਇਹ ਤਾਂ ਬਿਲਕੁਲ ਆਸਾਨ ਅਤੇ ਸਟੀਕ ਰਸਤਾ ਹੈ। ਬਸ ਬੱਚੇ, ਬਾਪ ਦੇ ਪਿਆਰ ਵਿੱਚ ਸਮਾਏ ਰਹੋ, ਖੋਏ ਰਹੋ। ਬਹੁਤ ਜਲਦੀ ਨਹੀਂ, ਬਹੁਤ ਬਹੁਤ ਜਲਦੀ ਪਰਮਪਿਤਾ ਪਰਮਾਤਮਾ ਬਾਪ ਦੇ ਸੰਗ ਹੋਣ ਦਾ ਅਤੀ ਇੰਦਰੀय ਸੁਖ ਤੁਹਾਨੂੰ ਅਨੁਭਵ ਹੋਣਾ ਸ਼ੁਰੂ ਹੋ ਜਾਵੇਗਾ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।